ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Royal Collection and Boutique Rajpura ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜਿਹੜੀ ਕਲੈਕਸ਼ਨ ਲੈ ਕੇ ਆਏ ਆ, ਸਾਰਿਆਂ ਲਈ ਬਹੁਤ ਸੋਹਣੀ ਕਲੈਕਸ਼ਨ ਆ, ਕਿਉਂਕਿ ਹੁਣ ਫੈਸਟੀਵਲ ਸੀਜ਼ਨ ਆ ਤੇ ਵਿਆਹਾਂ ਦਾ ਸੀਜ਼ਨ ਆ ਜੀ। ਬਹੁਤ ਸਾਰੇ ਅਸੀਂ ਜਿਹੜੇ ਆਰਡਰ ਲੈਂਦੇ ਆ, ਤੁਸੀਂ ਸਾਨੂੰ ਪਿਕ ਸੈਂਡ ਕਰਦੇ ਹੋ, ਮਤਲਬ ਜਿਨ੍ਹਾਂ ਨੇ ਬਣਵਾਉਣਾ ਹੁੰਦਾ ਪਿਕਸ ਤਾਂ ਡੇਲੀ। ਇੱਕ ਗੱਲ ਪਹਿਲਾਂ ਹੀ ਮੈਂ ਤੁਹਾਨੂੰ ਦੱਸਦਾ ਤੁਹਾਡੇ ਸਵਾਗਤ ਦੇ ਵਿੱਚ, ਮੇਰੇ ਕੋਲ ਨਾ ਡੇਲੀ ਚਾਰ ਤੋਂ ਪੰਜ ਸੌ ਪਿਕਸ ਆਉਂਦੀ ਹੈ, ਮੈਮ ਇਹ ਸੂਟ ਦਾ ਪ੍ਰਾਈਸ ਕੀ ਹੈ, ਇਹ ਸੂਟ ਦਾ ਪ੍ਰਾਈਸ ਕੀ ਆ। ਮਤਲਬ ਸਿਰਫ ਪ੍ਰਾਈਸ ਪੁੱਛ ਕੇ ਤੁਸੀਂ ਨਾ ਛੱਡਿਆ ਕਰੋ, ਅਗਰ ਤੁਹਾਡਾ ਮਾਈਂਡ ਬਣਦਾ ਤੁਸੀਂ ਤਾਂ ਪੁੱਛਿਆ ਕਰੋ, ਕਿਉਂਕਿ ਮੈਂ ਕਾਰੀਗਰ ਨਾਲ ਡਿਸਕਸ ਕਰਨਾ ਹੁੰਦਾ ਜੀ, ਫਿਰ ਕਾਫੀ ਮਤਲਬ ਪ੍ਰੋਸੈਸ ਜਿਹਾ ਹੋ ਜਾਂਦਾ, ਫਿਰ ਮੈਂ ਤੁਹਾਨੂੰ ਉਹਨਾਂ ਦਾ ਪ੍ਰਾਈਸ ਦੱਸਣਾ ਹੁੰਦਾ। ਘੱਟ ਤੋਂ ਘੱਟ ਜਿਵੇਂ ਕੋਈ ਚਾਰ ਪੰਜ ਸੌ ਵੀਡੀਓ ਹਰ ਰੋਜ਼ ਦੀਆਂ ਫੋਟੋਜ਼ ਆਉਂਦੀਆਂ, ਤਾਂ ਉਹਨਾਂ ਕੋਲ ਵਿੱਚੋਂ ਸਾਡੇ ਕੋਲ ਸੌ ਆਰਡਰ ਡੇਲੀ ਦਾ ਹੁੰਦਾ ਜਿਹੜਾ ਅਸੀਂ ਮਤਲਬ ਕਸਟਮਾਈਜ਼ ਕਰਦੇ ਹਾਂ। ਕੋਈ ਰੀਲ ਸਾਡੇ ਪਾਸ ਆਉਂਦੀ ਹੈ, ਕੋਈ ਫੋਟੋਜ਼ ਆਉਂਦੀਆਂ। ਮੇਰਾ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਕੋਈ ਵੀ ਜੋ ਇੰਟਰਸਟਿਡ ਹੈਗੇ ਹੋ ਸੂਟ ਬਣਾਉਣ ਦੇ ਵਿੱਚ, ਤੁਹਾਨੂੰ ਸਾਡੇ ਰੇਟਾਂ ਦਾ ਪਤਾ ਹੀ ਆ, ਬਹੁਤ ਜ਼ਿਆਦਾ ਘੱਟ ਮਾਰਜਨ ਤੇ ਸਾਡੇ ਰੇਟ ਹੁੰਦੇ ਆ, ਤਾਂ ਤੁਸੀਂ ਸਾਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜੀ ਅੱਜ ਵਾਲੀ ਕਲੈਕਸ਼ਨ ਆ, ਇਹ ਅਸੀਂ ਸਾਰੇ ਸ਼ਾਪ ਤੇ ਬਣਾਏ ਹੋਏ ਪੀਸ ਨੇ ਜੀ। ਸਟੱਫ ਅਲੱਗ-ਅਲੱਗ ਰਹੇਗਾ ਅੱਜ ਦੀ ਵੀਡੀਓ ਦਾ। ਤੁਸੀਂ ਕੋਈ ਵੀ ਕਲਰ ਕਿਸੇ ਵੀ ਡਿਜ਼ਾਈਨ ਤੇ ਕਿਸੇ ਵੀ ਸਟੱਫ ਤੇ ਬਣਾਉਣਾ ਤਾਂ ਅੱਜ ਦੀ ਵੀਡੀਓ 'ਚ ਤੁਸੀਂ ਡਿਜ਼ਾਈਨ ਸਿਲੈਕਟ ਕਰ ਲਓ ਤੇ ਤੁਸੀਂ ਆਪਣਾ ਆਰਡਰ ਪਾ ਸਕਦੇ ਹੋ, ਜਾਂ ਜਿਹੜਾ ਸਾਡੇ ਪਾਸ ਸੂਟ ਰੈਡੀ ਹੈ ਤੁਸੀਂ ਉਹ ਪਰਚੇਜ਼ ਕਰ ਸਕਦੇ ਹੋ। ਇਹਨਾਂ ਦੇ ਵਿੱਚੋਂ ਕਿਸੇ ਕਿਸੇ ਦੇ ਨਾਲ ਸਲਵਾਰ ਨਹੀਂ ਹੈਗੀ, ਉਹ ਅਸੀਂ ਤੁਹਾਨੂੰ ਡਾਈ ਕਰਾ ਕੇ ਦੇਵਾਂਗੇ ਤੇ ਪ੍ਰਾਈਸ ਮੈਂ ਤੁਹਾਨੂੰ ਵਿਦ ਸਲਵਾਰ ਹੀ ਦੱਸਾਂਗੀ। ਤੁਸੀਂ ਸੂਟ ਦਾ ਆਰਡਰ ਪਾਉਣਾ, ਅਸੀਂ ਸਲਵਾਰ ਡਾਈ ਕਰਾ ਕੇ ਤੁਹਾਨੂੰ ਨਾਲ ਦੇ ਦਾਂਗੇ ਤੇ ਦੁਪੱਟਿਆਂ ਦੀ ਫਿਨਿਸ਼ਿੰਗ ਅਗਰ ਤੁਸੀਂ ਕਰਾਣੀ ਆ ਤਾਂ ਉਹਦੇ ਅਲੱਗ ਤੋਂ ਚਾਰਜਿਸ ਹੋਣਗੇ। ਠੀਕ ਹੈ ਜੀ, ਕਲੈਕਸ਼ਨ ਬਹੁਤ ਸੋਹਣੀ ਆ ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਤਕਰੀਬਨ ਪਝੱਤਰ ਸੌ ਤੋਂ ਲੈ ਕੇ ਪੰਦਰਾਂ ਸੋਲਾਂ ਸੌ ਦੀ ਪੰਦਰਾਂ ਸੋਲਾਂ ਹਜ਼ਾਰ ਦੀ ਰੇਂਜ ਤੱਕ ਦੇ ਸੂਟ ਹੈਗੇ ਆ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਅਸੀਂ ਪ੍ਰਾਈਸ ਨਾਲ ਦੀ ਨਾਲ ਮੈਂਸ਼ਨ ਕਰਾਂਗੇ। ਇਹ ਹੈਗਾ ਜੀ ਝੁਮਕਾ ਵਰਕ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ। ਜਿਹੜਾ ਡਿਜ਼ਾਈਨ ਇਹ ਆ, ਇਹ ਮੈਂ ਕਾਫੀ ਸਾਰੇ ਸਟੱਫ ਦੇ ਉੱਪਰ ਬਣਾ ਚੁੱਕੀ ਆ। ਅੱਜ ਬਣਾਇਆ ਜੀ ਇਹ ਗਲਾਸ ਟਿਸ਼ੂ ਦੇ ਉੱਪਰ, ਆਲ ਓਵਰ ਪੰਜ ਮੀਟਰ ਗਲਾਸ ਟਿਸ਼ੂ ਦਾ ਸਟੱਫ ਹੈ ਇਹ। ਇਹਨਾਂ ਦੀ ਸਟ੍ਰੇਟ ਸਲਵਾਰ ਬਣੀ ਹੋਈ ਬਹੁਤ ਸੋਹਣੀ ਲੱਗਦੀ ਆ। ਅਗਰ ਤੁਸੀਂ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਕਰਵਾਉਣਾ ਤਾਂ ਉਹਦੇ ਅਲੱਗ ਤੋਂ ਤੁਹਾਨੂੰ ਚਾਰਜਿਸ ਪੇ ਕਰਨੇ ਪੈਣਗੇ, ਤਾਂ ਉਹ ਵੀ ਹੋ ਜਾਏਗਾ। ਇਹ ਹੈਗਾ ਜੀ ਟੋਟਲੀ ਦਬਕੇ ਦਾ ਵਰਕ ਆ। ਇਹਦੇ ਵਿੱਚ ਦਬਕੇ ਤੇ ਸਿੱਪੀ ਤੋਂ ਬਿਨਾਂ ਐਕਸਟਰਾ ਕੋਈ ਵੀ ਮਟੀਰੀਅਲ ਨਹੀਂ ਹੈਗਾ, ਜਸਟ ਕਿਤੇ ਕਿਤੇ ਤੁਹਾਨੂੰ ਪਰਲ ਦਿਖੇਗਾ ਜੀ। ਬਹੁਤ ਸੋਹਣਾ ਮਟੀਰੀਅਲ ਆ ਤੇ ਬਾਜੂ ਵੀ ਇਹਦੀਆਂ ਉੱਪਰ ਤੱਕ ਸਤਾਰਾਂ ਅਠਾਰਾਂ ਇੰਚ ਤੱਕ ਇਹਦੀਆਂ ਵਰਕ ਨੇ। ਠੀਕ ਹੈ ਜੀ, ਗਲਾਸ ਟਿਸ਼ੂ ਦਾ ਆਲ ਓਵਰ ਸੂਟ ਰਹੇਗਾ, ਜਿਹੜਾ ਦੁਪੱਟਾ ਹੈ ਉਹ ਵੀ ਤੁਹਾਨੂੰ ਗਲਾਸ ਟਿਸ਼ੂ ਤੇ ਹੀ ਮਿਲੇਗਾ। ਗਲਾਸ ਟਿਸ਼ੂ ਅੱਜ ਕੱਲ੍ਹ ਸਾਰੇ ਗਲਾਸ ਗਲਾਸ ਹੋਈ ਵੀ ਆ ਜੀ। ਬਹੁਤ ਸੋਹਣਾ ਸਟੱਫ ਹੈ ਪਾਰਟੀ ਵੀਅਰ ਦੇ ਵਿੱਚ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ, ਕਿਸੇ ਵੀ ਸਟੱਫ ਤੇ ਬਣਾ ਸਕਦੇ ਹੋ। ਇਹ ਮੇਰੇ ਪਾਸ ਰੈਡੀ ਆ, ਅਗਰ ਤੁਸੀਂ ਪਰਚੇਜ਼ ਕਰਨਾ ਤਾਂ ਕਰ ਸਕਦੇ ਹੋ ਜੀ। ਚੌਦਾਂ ਹਜ਼ਾਰ ਪੰਜ ਸੌ ਇਹ ਸੂਟ ਦਾ ਪ੍ਰਾਈਸ ਆ। ਸਾਰੇ ਦੁਪੱਟੇ ਦੇ ਵਿੱਚ ਬੂਟੀ ਰਹੇਗੀ ਤੇ ਫੋਰ ਸਾਈਡ ਬਹੁਤ ਸੋਹਣਾ ਵਰਕ ਆ। ਤੁਸੀਂ ਇਹਨੂੰ ਫਿਨਿਸ਼ ਕਰਵਾ ਸਕਦੇ ਹੋ ਪੇਸਟਿੰਗ ਦੇ ਨਾਲ ਜਾਂ ਗੋਟੇ ਦੇ ਨਾਲ। ਅਗਰ ਹੈਵੀ ਬਣਾਉਣਾ ਤਾਂ ਗੋਟਾ ਲਗਵਾ ਲਓ, ਨਹੀਂ ਫਿਰ ਪੇਸਟਿੰਗ ਕਰਾ ਲਓ, ਬਹੁਤ ਰਾਇਲ ਲੁੱਕ ਆ ਜਾਏਗੀ। ਸਟੱਫ ਅਲੱਗ-ਅਲੱਗ ਹੋਏਗਾ, ਤੁਹਾਨੂੰ ਵੀਡੀਓ ਸਾਰੀ ਧਿਆਨ ਨਾਲ ਦੇਖਣੀ ਤੇ ਸੁਣਨੀ ਪਏਗੀ। ਮੈਂ ਮੈਂਸ਼ਨ ਵੀਡੀਓ 'ਚ ਕਰ ਦਾਂਗੀ ਜੀ। ਕਈ ਵਾਰੀ ਅਸੀਂ ਰਿਪਲਾਈ ਨਹੀਂ ਦੇ ਪਾਉਂਦੇ ਜਦੋਂ ਤੁਸੀਂ ਕਹਿੰਦੇ ਕੀ ਸਟੱਫ ਆ, ਫਿਰ ਸਾਨੂੰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਗੁੱਸਾ ਆਉਂਦਾ ਕਿ ਅਸੀਂ ਸਾਰਾ ਕੁਝ ਨਾਲ ਦੀ ਨਾਲ ਮੈਂਸ਼ਨ ਕਰਦੇ, ਫਿਰ ਵੀ ਤੁਸੀਂ ਧਿਆਨ ਨਾਲ ਨਹੀਂ ਸੁਣਦੇ ਹੈਗੇ। ਤਾਂ ਕਰਕੇ ਕਦੇ ਕਦੇ ਅਸੀਂ ਗੁੱਸੇ 'ਚ ਵੀ ਨਹੀਂ ਰਿਪਲਾਈ ਦਿੰਦੇ, ਸੌਰੀ ਇਸ ਵਾਸਤੇ। ਤੇ ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਸ਼ਿਮਰ ਦਾ ਸਟੱਫ। ਸਟੱਫ ਦੇਖੋ ਕਿੰਨਾ ਪਿਆਰਾ, ਨੈਕ ਬਹੁਤ ਸੋਹਣਾ ਬਣਿਆ ਹੋਇਆ, ਗਰਲਿਸ਼ ਲੁੱਕ ਦਾ ਸੂਟ ਆ। ਤੁਸੀਂ ਖੁਦ ਦੇਖ ਸਕਦੇ ਹੋ ਸੂਟ ਦੀ ਲੁੱਕ ਕਿੰਨੀ ਸੋਹਣੀ ਆ। ਠੀਕ ਹੈ ਜੀ, ਘੇਰਾ ਬਣਿਆ ਹੋਇਆ, ਬਾਜੂ ਵੀ ਤੁਹਾਨੂੰ ਉੱਪਰ ਤੱਕ ਮਿਲ ਜਾਏਗਾ। ਇਹ ਹੈਗਾ ਜਿਹੜਾ ਨਵਾਂ ਸਟੱਫ ਆਇਆ ਜੀ ਸ਼ਿਮਰ ਦੇ ਉੱਪਰ, ਔਰਗੈਂਜ਼ਾ ਦੇ ਉੱਪਰ ਸ਼ਿਮਰ ਆਈ। ਇਹ ਬਹੁਤ ਸੋਹਣਾ ਤੇ ਬਹੁਤ ਜ਼ਿਆਦਾ ਚੱਲਣ ਵਾਲਾ ਇਸ ਸੀਜ਼ਨ ਦੇ ਵਿੱਚ ਸਟੱਫ ਹੈ। ਕਲਰ ਤਾਂ ਤੁਸੀਂ ਦੇਖ ਹੀ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਹੀ ਸੂਟ ਦੀ ਲੈਂਥ ਮੈਂਸ਼ਨ ਕਰਦਾ, ਕਿਉਂਕਿ ਫਿਰ ਤੁਸੀਂ ਕਮੈਂਟ ਕਰਕੇ ਇਹਦੀ ਲੈਂਥ ਪੁੱਛਣੀ ਆ, ਫਿਰ ਇੰਨੇ 'ਚ ਹੀ ਸੂਟ ਸੋਲਡ ਆਊਟ ਹੋ ਜਾਂਦਾ ਹੈ। ਇਸ ਸੂਟ ਦੀ ਲੈਂਥ ਹੈਗੀ ਆ ਜੀ ਆਪਣੇ ਚੁਤਾਲੀ ਆ, ਤੇ ਚੁਤਾਲੀ ਨੂੰ ਤੁਸੀਂ ਪੰਤਾਲੀ ਤੱਕ ਵੀ ਰੈਡੀ ਕਰ ਸਕਦੇ ਹੋ ਤੇ ਬਤਾਲੀ ਤਿੰਨ ਤੱਕ ਵੀ ਕਰ ਸਕਦੇ ਹੋ। ਉਹ ਤੁਹਾਡੇ ਤੇ ਡਿਪੈਂਡ ਆ। ਤੁਸੀਂ ਇਹਨੂੰ ਮਤਲਬ ਜਿਹੜਾ ਨੈਕ ਆ ਉਸ ਤੇ ਹਮੇਸ਼ਾ ਹੀ ਐਡਜਸਟਮੈਂਟ ਹੋ ਜਾਂਦੀ ਆ। ਵੈਸੇ ਇਹਦੀ ਲੈਂਥ ਚੁਤਾਲੀ ਤਿਆਰ ਆ, ਬਤਾਲੀ ਤੱਕ ਵੀ ਹੋ ਜਾਏਗੀ। ਤੇ ਬਾਕੀ ਤੁਸੀਂ ਇਹ ਸੂਟ ਅਗਰ ਤੁਹਾਨੂੰ ਸੇਮ ਕਲਰ 'ਚ ਚਾਹੀਦਾ ਤੇ ਸੇਮ ਸਟੱਫ 'ਚ ਚਾਹੀਦਾ, ਤੁਹਾਡੀ ਲੈਂਥ ਦਾ ਮਤਲਬ ਸਾਈਜ਼ ਦਾ ਫਰਕ ਆ ਰਿਹਾ, ਤਾਂ ਤੁਹਾਨੂੰ ਵੀਹ ਤੋਂ ਪੱਚੀ ਦਿਨ ਸਾਨੂੰ ਦੇਣੇ ਪੈਣਗੇ, ਉਹਦੇ ਵਿੱਚ ਅਸੀਂ ਤੁਹਾਡਾ ਸੂਟ ਰੈਡੀ ਕਰ ਦਾਂਗੇ। ਸੇਮ ਹੀ ਸਟੱਫ ਦੇ ਉੱਪਰ ਦੁਪੱਟਾ ਹੈ, ਨੌ ਹਜ਼ਾਰ ਦਾ ਸੂਟ ਹੈ ਜੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਦੇਖੋ ਜੀ, ਗਲਾਸ ਟਿਸ਼ੂ ਦੇ ਉੱਪਰ ਪੈਚ ਲਗਾ ਕੇ ਔਰਗੈਂਜ਼ਾ ਦਾ ਬਹੁਤ ਸੋਹਣਾ ਤੇ ਯੂਨੀਕ ਤੇ ਸੋਬਰ ਜਿਹਾ ਸੂਟ ਬਣਿਆ ਹੋਇਆ ਹੈ। ਕਲਰ ਬਹੁਤ ਪਿਆਰਾ, ਅਠੱਤਰ ਸੌ ਇਸ ਸੂਟ ਦਾ ਪ੍ਰਾਈਸ ਰਹੇਗਾ। ਠੀਕ ਹੈ, ਇਹਦਾ ਨੈਕ ਬਣਿਆ, ਬਸ ਇੱਕ ਰਾਇਲ ਜਿਹਾ ਸੂਟ ਹੈ ਜੀ ਇਹ। ਪੰਜ ਮੀਟਰ ਗਲਾਸ ਟਿਸ਼ੂ ਤੇ ਸੂਟ ਰਹੇਗਾ। ਅਗਰ ਤੁਸੀਂ ਆਲ ਓਵਰ ਸੂਟ ਨਹੀਂ ਲੈਣਾ ਪੰਜ ਮੀਟਰ, ਤਾਂ ਤੁਸੀਂ ਸ਼ਰਟ ਲੈ ਸਕਦੇ ਹੋ। ਇਹਦੇ ਨਾਲ ਅਸੀਂ ਤੁਹਾਨੂੰ ਕਰੇਪ ਦੀ ਸਲਵਾਰ ਡਾਈ ਕਰਵਾ ਦਾਂਗੇ ਸੇਮ ਕਲਰ ਦੇ ਵਿੱਚ। ਐਦਾਂ ਵੀ ਹੋ ਜਾਂਦਾ ਹੈ ਜੇ, ਕਿਉਂਕਿ ਆਲ ਓਵਰ ਅੱਜ ਕੱਲ੍ਹ ਸਟ੍ਰੇਟ ਸਲਵਾਰ ਚੱਲਦੀ ਆ, ਤੇ ਉਹਦੇ ਵਿੱਚ ਇਹ ਖੜਵੀਂ ਜਿਹੀ ਲੁੱਕ ਸਟ੍ਰੇਟ ਸਲਵਾਰ ਦੀ ਬਹੁਤ ਸੋਹਣੀ ਲੱਗਦੀ ਆ। ਸਾਰੇ ਦੁਪੱਟੇ ਦੇ ਵਿੱਚ ਬੂਟੀ ਰਹੂਗੀ। ਅਠੱਤਰ ਸੌ ਪ੍ਰਾਈਸ ਆ। ਫੋਰ ਸਾਈਡ ਤੁਸੀਂ ਇਹਨੂੰ ਫਿਨਿਸ਼ਿੰਗ ਕਰਵਾ ਸਕਦੇ ਹੋ। ਪਿਓਰ ਸਿਲਕ ਦੇ ਉੱਪਰ ਸੂਟ ਬਣਾਇਆ ਜੀ, ਸਿਲਕ ਦੇ ਉੱਪਰ ਪਿਓਰ ਤੇ, ਸੈਮੀ ਨਹੀਂ ਹੈਗੀ, ਪਿਓਰ ਆ।
ਇਹ ਹੈਗਾ ਜੀ ਨੈਕ ਤੇ ਸਾਰੇ ਦੇ ਵਿੱਚ ਰਹੇਗੀ ਬੂਟੀ ਤੇ ਨੀਚੇ ਹੈਗਾ ਜੀ ਘੇਰਾ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਆ। ਇਹ ਪਿਓਰ ਤੇ ਬਣਿਆ ਹੋਇਆ ਪੀਸ ਆ, ਪਿਓਰ ਸਿਲਕ ਦੇ ਉੱਪਰ ਤੇ ਬਾਜੂ ਵੀ ਨੇ ਤੇ ਨਾਲ ਇਹਦੇ ਜਿਹੜਾ ਦੁਪੱਟਾ ਉਹ ਵੀ ਪਿਓਰ ਚਨੌਨ ਦਾ ਰਹੇਗਾ। ਠੀਕ ਹੈ ਜੀ, ਨੌਂ ਅੱਠ ਜ਼ੀਰੋ ਜ਼ੀਰੋ ਇਸ ਸੂਟ ਦਾ ਪ੍ਰਾਈਸ ਆ, ਅਠਾਨਵੇਂ ਸੌ ਦਾ ਸੂਟ ਆ, ਪਿਓਰ ਚਨੌਨ ਸ਼ਫੋਨ ਦਾ, ਇਹਦੇ ਨਾਲ ਦੁਪੱਟਾ ਹੈ। ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਨੈਕਸਟ ਹੈਗਾ ਜੀ ਗਲਾਸ ਟਿਸ਼ੂ ਦੇ ਉੱਪਰ, ਅਠੱਤਰ ਸੌ ਇਸ ਸੂਟ ਦਾ ਪ੍ਰਾਈਸ ਆ, ਅਠੱਤਰ ਸੌ। ਇਹ ਸੂਟ ਵੀ ਤੁਹਾਨੂੰ ਪੰਜ metre all over glass tissue ਦੇ ਉੱਪਰ ਮਿਲੇਗਾ ਤੇ ਸਾਰਾ ਹੀ ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈ। ਨੈਕ ਨਹੀਂ ਬਣਿਆ ਹੋਇਆ, ਲੈਂਥ ਤੇ ਕੋਈ ਇਸ਼ੂ ਨਹੀਂ ਹੈਗਾ, ਤਾਂ ਕਰਕੇ ਬਹੁਤ ਸੋਹਣਾ ਦਬਕਾ ਰੇਸ਼ਮ ਤੇ ਪਰਲ ਵਰਕ ਨਾਲ ਬਣਿਆ ਹੋਇਆ ਪੀਸ ਆ ਬਸ। ਇਹ ਹੈਗਾ ਜੀ ਦੁਪੱਟਾ ਗਲਾਸ ਟਿਸ਼ੂ ਦਾ, ਸਾਰੇ ਦੇ ਵਿੱਚ ਬੂਟੀ ਰਹੇਗੀ। ਫੋਰ ਸਾਈਡ ਤੁਸੀਂ ਮੈਰੂਨ ਤੇ ਗੋਲਡਨ ਲੇਸ ਦੇ ਨਾਲ ਇਹ ਸੂਟ ਨੂੰ ਹਾਈਲਾਈਟ ਕਰਿਓ ਤਾਂ ਸੂਟ ਦੀ ਲੁੱਕ ਕੁਛ ਅਲੱਗ ਉੱਭਰ ਕੇ ਆਏਗੀ। ਅਠੱਤਰ ਸੌ ਪ੍ਰਾਈਸ ਦੇ ਨਾਲ। ਇਹ ਸੂਟ ਦੀ ਅਸੀਂ ਸਲਵਾਰ ਡਾਈ ਕਰਾਣੀ ਆ। ਇਹ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ। ਕਲਰ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਬਹੁਤ ਜਣਿਆਂ ਦੀ ਪਸੰਦ ਬਣਿਆ ਹੋਇਆ ਇਹ ਕਲਰ, ਕਿਉਂਕਿ ਹਰੇਕ ਏਜ ਵਾਸਤੇ ਇਹ ਵਾਲਾ ਸ਼ੇਡ ਆ ਜਿਹੜਾ ਉਹ ਵਧੀਆ ਲੱਗਦਾ ਏ। ਪਹਿਲਾਂ ਤਾਂ ਨੈਕ ਦੇਖ ਲਓ ਜੀ, ਅਗਰ ਗਰਲਿਸ਼ ਲੁੱਕ 'ਚ ਪਾਉਣਾ ਤਾਂ ਵੀ ਨੈਕ ਬਹੁਤ ਸੋਹਣਾ ਹੈ ਤੇ ਸਾਰੇ ਦੇ ਵਿੱਚ ਬੂਟੀ ਆ। ਬਸ ਇੱਕ ਰਾਇਲ ਜਿਹਾ ਸੂਟ ਆ, ਬਹੁਤ ਸੋਹਣਾ ਜਿਹਾ, ਪਿਓਰ ਤੇ ਬਣਿਆ ਹੋਇਆ ਪੀਸ ਆ ਜੀ। ਬਾਜੂ ਤੇ ਬੂਟੀ ਆ ਤੇ ਸਾਰਾ ਦੁਪੱਟਾ ਪਿਓਰ ਦਾ ਏ। ਦੁਪੱਟੇ ਦੇ ਵਿੱਚ ਤੁਹਾਨੂੰ ਸਾਰੇ ਦੇ ਵਿੱਚ ਬੂਟੀ ਮਿਲ ਜਾਏਗੀ, ਠੀਕ ਹੈ। ਤੇ ਫੋਰ ਸਾਈਡ ਇੱਕ ਲਾਈਨ ਦਿੱਤੀ ਹੋਈ ਆ, ਇਹਨੂੰ ਤੁਸੀਂ ਪੇਸਟ ਕਰਵਾ ਸਕਦੇ ਹੋ ਦੁਪੱਟੇ ਨੂੰ। ਸਲਵਾਰ ਡਾਈ ਕਰਾ ਕੇ ਦੇਵਾਂਗੇ ਜੀ, ਬਾਨਵੇਂ ਸੌ ਦਾ ਸੂਟ ਆ, ਨੌਂ ਦੋ ਜ਼ੀਰੋ ਜ਼ੀਰੋ। ਨੈਕਸਟ ਦਿੰਨੇ ਆ ਜੀ, ਠੀਕ ਹੈ। ਨੈਕਸਟ ਹੈਗਾ ਸੂਟ ਆਪਣਾ ਪੰਦਰਾਂ ਹਜ਼ਾਰ ਪੰਜ ਸੌ ਦਾ। ਇਹਦੇ ਨਾਲ ਵੀ ਅਸੀਂ ਤੁਹਾਨੂੰ ਸਲਵਾਰ ਪਿਓਰ ਦੀ ਡਾਈ ਕਰਾ ਕੇ ਦੇਵਾਂਗੇ। ਕਲਰ ਸਿਮਿਲਰ ਜਿਹਾ ਹੀ ਹੈ ਜਿਹੜਾ ਪਹਿਲਾਂ ਦਿਖਾਇਆ ਹੈ। ਬਹੁਤ ਪਿਆਰਾ ਜਿਹਾ ਵਰਕ ਹੈ ਜੀ, ਬੂਟੀ ਹੈ ਸਾਰੇ ਸੂਟ ਦੇ ਵਿੱਚ ਤੇ ਇਹ ਬਣਿਆ ਹੋਇਆ ਇਹਦਾ ਘੇਰਾ, ਬਾਜੂ ਦੇ ਉੱਪਰ ਵਰਕ ਹੈ ਜੀ। ਪਿਓਰ ਦਾ ਦੁਪੱਟਾ ਦੇਵਾਂਗੇ ਡਾਈ ਕਰਾ, ਸੌਰੀ ਸਲਵਾਰ ਦੇਵਾਂਗੇ ਡਾਈ ਕਰਾ ਕੇ ਤੇ ਜਿਹੜਾ ਦੁਪੱਟਾ ਹੈ ਉਹ ਵੀ ਤੁਹਾਨੂੰ ਇਦਾਂ ਹੈਵੀ ਲੁੱਕ 'ਚ ਮਿਲੇਗਾ। ਪੰਦਰਾਂ ਹਜ਼ਾਰ ਪੰਜ ਸੌ ਇਸ ਸੂਟ ਦਾ ਪ੍ਰਾਈਸ ਆ, ਠੀਕ ਹੈ ਜੀ। ਸੂਟ ਦੇਖਿਓ ਜੀ ਪਿਆ ਈ, ਇੱਕ ਅਲੱਗ ਲੁੱਕ ਦਿੱਤੀ ਆ, ਬਹੁਤ ਪਿਆਰਾ ਪੀਸ ਆ ਜੀ। ਗਲਾਸ ਟਿਸ਼ੂ ਦੇ ਉੱਪਰ ਬਣਿਆ ਹੋਇਆ ਪੀਸ ਆ ਤੇ ਸਾਰਾ ਹੀ ਫਰੰਟ ਹੈਵੀ ਆ। ਇਹਨੂੰ ਤੁਸੀਂ ਫਰੰਟ ਓਪਨ ਦੇ ਨਾਲ ਬਣਾ ਸਕਦੇ ਹੋ ਸੂਟ ਨੂੰ।
ਫਰੰਟ ਓਪਨ ਰੱਖਣਾ, ਓਪਨ ਰੱਖ ਸਕਦੇ ਹੋ। ਮੈਂ ਤੁਹਾਨੂੰ ਇੱਕ ਆਪਣਾ ਬਣਿਆ ਹੋਇਆ ਪੀਸ ਦਿਖਾ ਦਿੰਦੀ ਹਾਂ, ਤੁਸੀਂ ਇਹਨੂੰ ਕਿੱਦਾਂ ਸਟਿਚ ਕਰਨਾ ਹੈ। ਤੇ ਨੀਚੇ ਬਹੁਤ ਸੋਹਣਾ ਜਿਹਾ ਬਾਰਡਰ ਇਹਦੇ ਫੋਰ ਸਾਈਡ ਤੇ ਬਾਜੂ ਤੇ ਵੀ ਫੋਰ ਸਾਈਡ ਬਾਰਡਰ ਬਹੁਤ ਪਿਆਰਾ। ਜਿਹੜੇ ਇਹ ਸੂਟ ਹੈ ਜੀ, ਤੁਸੀਂ ਇਹਨੂੰ ਸ਼ੇਰਵਾਨੀ ਸਟਾਈਲ 'ਚ ਬਣਾ ਸਕਦੇ ਹੋ ਜਾਂ ਫਿਰ ਸਿਰਫ ਦਸ ਇੰਚ ਬੰਦ ਕਰਕੇ ਨੀਚੇ ਇਹਦੇ ਪਲੇਨ ਜਿਹੜਾ ਲਾਈਨਿੰਗ ਲਗਾਵਾਂਗੇ ਆਪਾਂ, ਉਹ ਕਰੇਪ ਦੀ ਲਗਾਵਾਂਗੇ, ਉਹਦੇ ਨਾਲ ਤੁਸੀਂ ਸਾਰੇ ਫਰੰਟ ਓਪਨ ਰੱਖ ਸਕਦੇ ਹੋ, ਇੱਕ ਸ਼ੇਰਵਾਨੀ ਸਟਾਈਲ ਆ ਜਾਏਗਾ। ਜੇ ਕਿਸੇ ਨੇ ਓਪਨ ਦੇ ਵਿੱਚ ਨਹੀਂ ਪਾਣਾ ਤਾਂ ਮੈਂ ਤੁਹਾਨੂੰ ਇੱਕ ਸਟਾਈਲ ਦਿਖਾ ਦਿੰਦੀ ਹਾਂ ਜੀ। ਉਹਦਾ ਸੂਟ ਕਿੱਥੇ ਹੈ? ਇਹ ਅਸੀਂ ਸੂਟ ਸਟਿਚ ਕੀਤਾ ਹੋਇਆ ਜੀ, ਹੁਣ ਪੈਕਿੰਗ ਤਾਂ ਹੋਈ ਵੀ ਹੈ ਖੈਰ ਇਹਦੀ, ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਦੀ ਹਾਂ। ਇਹ ਵੈਸੇ ਮੈਂ ਸ਼ਾਰਟ ਵੀਡੀਓ ਪਾਈ ਵੀ ਹੈ। ਇਹਦਾ ਜਸਟ ਅਸੀਂ ਇੰਨਾ ਕੁ ਓਪਨ ਰੱਖਿਆ ਹੋਇਆ ਏਰੀਆ, ਬਾਕੀ ਸਾਰੇ ਸੂਟ ਇਹ ਬੰਦ ਦੇ ਵਿੱਚ ਆ। ਇਹਦਾ ਡਿਜ਼ਾਈਨ ਅਲੱਗ ਹੈ, ਇਹ ਤੁਸੀਂ ਮੇਰੀ ਸ਼ਾਰਟ ਵੀਡੀਓ 'ਚ ਵੀ ਦੇਖਿਆ ਹੋਇਆ ਸੂਟ ਇਹ, ਠੀਕ ਹੈ ਜੀ। ਇੱਦਾਂ ਵੀ ਤੁਸੀਂ ਇਹਨੂੰ ਬੰਦ ਦੇ ਵਿੱਚ ਸਟਾਈਲ ਕਰ ਸਕਦੇ ਹੋ, ਜਿੱਦਾਂ ਇਹ ਪੋਟਲੀ ਲਗਾ ਕੇ ਅਸੀਂ ਇਹਨੂੰ ਹਾਈਲਾਈਟ ਕਰਤਾ ਹੈ ਤੇ ਨੀਚੇ ਬਸ ਕੱਟ ਦੇਤਾ ਹੈ। ਤੁਸੀਂ ਕੱਟ ਵੀ ਦੇਣਾ ਦੇ ਸਕਦੇ ਹੋ, ਨਹੀਂ ਦੇਣਾ ਤਾਂ ਵੀ ਤੁਹਾਡੀ ਚੁਆਇਸ ਆ। ਇੱਦਾਂ ਵੀ ਤੁਸੀਂ ਇਹਨਾਂ ਸੂਟਾਂ ਨੂੰ ਸਟਿਚ ਕਰ ਸਕਦੇ ਹੋ ਤੇ ਜਾਂ ਫਿਰ ਇਹਨੂੰ ਸਾਰੇ ਨੂੰ ਓਪਨ ਰੱਖ ਕੇ ਬਹੁਤ ਸੋਹਣਾ ਲੱਗਦਾ, ਨੀਚੇ ਕਰੇਪ ਦੀ ਲਾਈਨਿੰਗ ਲਗਾ ਕੇ ਬਣਾਓਗੇ। ਗਲਾਸ ਟਿਸ਼ੂ ਤੇ ਬਣਿਆ ਹੋਇਆ ਪੀਸ ਆ ਜੀ, ਫੋਰ ਸਾਈਡ ਬਹੁਤ ਸੋਹਣਾ ਵਰਕ ਹੈ ਇਹ ਸਾਰਾ ਹੀ ਤੇ ਸਾਰੇ ਦੇ ਵਿੱਚ ਬੂਟੀ ਰਹੇਗੀ। ਪੰਦਰਾਂ ਹਜ਼ਾਰ ਇਹ ਸੂਟ ਦਾ ਪ੍ਰਾਈਸ ਰਹੇਗਾ। ਇਹ ਸੂਟ ਇੱਕ ਧਮਾਕੇਦਾਰ ਸੂਟ ਆ, ਕਿਸੇ ਨੇ ਆਪਣੀ ਬ੍ਰਾਈਡਲ ਲੁੱਕ ਵਾਸਤੇ ਰੈਡੀ ਕਰਵਾਉਣਾ ਹੈ ਤਾਂ ਇਹ ਨਹੀਂ ਹੈਗਾ ਕਿ ਤੁਸੀਂ ਸਿਰਫ ਇੱਕ ਦਿਨ ਪਾ ਕੇ ਇਹ ਸੂਟ ਨੂੰ ਛੱਡ ਦੋਗੇ, ਕਿਉਂਕਿ ਇਹਦਾ ਸਟੱਫ ਤੇ ਇਹਦਾ ਵਰਕ ਹੈ ਜਿਹੜਾ ਉਹ ਦੇਖਣਾ ਬਣਦਾ ਜੀ। ਬਹੁਤ ਰਾਇਲ ਸੂਟ ਆ, ਸਾਰੇ ਫਰੰਟ ਦੇ ਵਿੱਚ ਉੱਪਰ ਬੂਟੀ ਆਏਗੀ ਤੇ ਘੇਰਾ ਹੈਵੀ ਲੁੱਕ ਚ ਆ ਜਾਏਗਾ। ਕਿਸੇ ਨੇ ਬ੍ਰਾਈਡਲ ਲੁੱਕ ਚ ਬਣਾਉਣਾ ਹੈ ਜਾਂ ਫਿਰ ਵੈਸੇ ਹੀ ਦਾਜ ਜਾਂ ਬਰੀ ਵਾਸਤੇ ਬਣਾਉਣਾ, ਜਾਂ ਫਿਰ ਤੁਹਾਨੂੰ ਹੈਵੀ ਸੂਟ ਪਾਉਣ ਦਾ ਸ਼ੌਂਕ ਹੈ ਤਾਂ ਕੁਛ ਇੱਦਾਂ ਦਾ ਰੈਡੀ ਕਰਵਾ ਸਕਦੇ ਹੋ। ਗੋਟਾ ਪੱਤੀ ਦਾ ਕੰਮ ਹੈ, ਬਹੁਤ ਪਿਆਰਾ, ਵਿੱਚ ਇਹਦੇ ਬਾਦਲਾ ਕੰਮ ਕੀਤਾ ਹੋਇਆ ਜੀ। ਤੇ ਮੇਨ ਹੈਗਾ ਇਹਦਾ ਦੁਪੱਟਾ, ਇਹਦੇ ਨਾਲ ਅਸੀਂ ਪਿਓਰ ਕਰੇਪ ਦੀ ਸਲਵਾਰ ਡਾਈ ਕਰਾਣੀ ਆ ਤੇ ਪਿਓਰ ਵਿਸਕੋਸ ਔਰਗੈਂਜ਼ਾ ਤੇ ਸ਼ਰਟ ਤੇ ਦੁਪੱਟਾ ਇਹਦਾ। ਦੁਪੱਟਾ ਦੇਖ ਲਓ ਜੀ, ਫੋਰ ਸਾਈਡ ਬਹੁਤ ਹੈਵੀ ਵਰਕ ਆ ਤੇ ਸਾਰੇ ਦੇ ਵਿੱਚ ਬੂਟੀ ਆ। ਤੁਸੀਂ ਇਹ ਦੁਪੱਟਾ ਸਾਰੇ ਹੀ ਜਾਲ ਬਣਾਉਣਾ ਤਾਂ ਸਾਰਾ ਹੀ ਜਾਲ ਵੀ ਬਣਾ ਸਕਦੇ ਹੋ, ਕਿਉਂਕਿ ਥੋੜਾ ਬਹੁਤਾ ਵਿੱਚ ਰਹਿ ਗਿਆ, ਤੇ ਜਾਂ ਫਿਰ ਇਦਾਂ ਹੀ ਬਹੁਤ ਸੋਹਣਾ ਲੱਗਦਾ ਸੂਟ ਇਹ। ਤੇ ਪ੍ਰਾਈਸ ਹੈਗਾ ਜੀ ਚੌਵੀ ਹਜ਼ਾਰ ਪੰਜ ਸੌ ਵਿਦ ਸਲਵਾਰ ਦੇ ਨਾਲ ਇਸ ਸੂਟ ਦਾ। ਹਾਂਜੀ, ਸੂਟ ਦਿਖਾਉਂਦੇ ਆ ਤੁਹਾਨੂੰ ਇੱਕ ਹੋਰ। ਪਹਿਲਾਂ ਤਾਂ ਕਲਰ ਹੀ ਦੇਖ ਲਓ, ਮੈਂਗੋ ਜਿਹਾ ਬਹੁਤ ਸੋਹਣਾ ਸ਼ੇਡ ਹੈ ਇਹ, ਬਹੁਤ ਪਿਆਰਾ। ਤੇ ਇਹਦੀ ਡਿਜ਼ਾਈਨਿੰਗ ਦੇਖ ਲਿਓ ਜੀ ਸੂਟ ਦੇ।
ਪਾਕਿਸਤਾਨੀ ਲੁੱਕ ਦੇ ਵਿੱਚ ਸੂਟ ਬਣਾਇਆ। ਇੱਥੇ ਆਪਣਾ ਨੈਕ ਬਣ ਜਾਏਗਾ, ਸਾਰੀ ਫਿਟਿੰਗ ਦੇ ਵਿੱਚ ਬਹੁਤ ਪਿਆਰਾ ਸੂਟ ਬਣੇਗਾ। ਜਦੋਂ ਤੁਸੀਂ ਇਹ ਸੂਟ ਦਾ ਆਰਡਰ ਦਿਓਗੇ ਤਾਂ ਸਾਨੂੰ ਪਹਿਲਾਂ ਇੱਕ ਵਾਰੀ ਆਪਣਾ ਸਾਈਜ਼ ਜ਼ਰੂਰ ਭੇਜ ਦਿਓ। ਅਸੀਂ ਤੁਹਾਡੇ ਸਾਈਜ਼ ਦੇ ਅਕੋਰਡਿੰਗ ਹੀ ਤੁਹਾਨੂੰ ਸੂਟ ਭੇਜਾਂਗੇ ਜੀ। ਇਹ ਨਹੀਂ ਹੈਗਾ ਕਿ ਅਸੀਂ ਸੇਲ ਕਰਨ ਦੀ ਮਾਰੀ ਤੁਸੀਂ ਸਾਨੂੰ ਆਰਡਰ ਕਰਤਾ ਤੇ ਅਸੀਂ ਤੁਹਾਨੂੰ ਦੇਤਾ ਸੂਟ। ਅਗਰ ਤੁਹਾਡੇ ਨਹੀਂ ਸਾਈਜ਼ ਦਾ ਹੋਇਆ ਤਾਂ ਅਸੀਂ ਤੁਹਾਨੂੰ ਦੁਬਾਰਾ ਬਣਾ ਕੇ ਦੇਵਾਂਗੇ। ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਡੀ ਫਿਟਿੰਗ ਦੇ ਅਕੋਰਡਿੰਗ ਹੀ ਬਣਨਾ ਹੈ। ਸੂਟ ਦੇਖੋ ਜੀ ਕਿੰਨਾ ਸੋਹਣਾ ਹੈ, ਤੁਸੀਂ ਖੁਦ ਦੇਖ ਸਕਦੇ ਹੋ, ਲੁੱਕ ਬਹੁਤ ਸੋਹਣੀ ਆਣੀ ਹੈ ਬਣਨ ਤੋਂ ਬਾਅਦ। ਇੱਦਾਂ ਦਾ ਸੂਟ ਅਸੀਂ ਬੈਕ ਤੇ ਫਰੰਟ ਦੋਨੋਂ ਹੀ ਰੈਡੀ ਕੀਤਾ ਸੀ, ਉਹਦਾ ਪ੍ਰਾਈਸ ਫਿਰ ਅਪ ਹੋ ਜਾਂਦਾ ਥੋੜ੍ਹਾ ਜਿਹਾ ਵੀਡੀਓ 'ਚ ਦਿਖਾਉਣ ਲੱਗੇ, ਤੇ ਤੁਸੀਂ ਅਗਰ ਬੈਕ ਫਰੰਟ ਕਰਾਉਣਾ ਤਾਂ ਉਹਦਾ ਪ੍ਰਾਈਸ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਏਗਾ। ਬਾਜੂ ਵੀ ਤੁਹਾਨੂੰ ਹੈਵੀ 'ਚ ਮਿਲਣਗੀਆਂ ਤੇ ਇਹਦੇ ਨਾਲ ਜਿਹੜੀ ਸਲਵਾਰ ਆ, ਕਰੇਪ ਦੀ ਸਲਵਾਰ ਦੇ ਉੱਪਰ ਤੁਹਾਨੂੰ ਇੱਦਾਂ ਵਰਕ ਮਿਲ ਜਾਏਗਾ। ਤੁਸੀਂ ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਅਸੀਂ ਇਹਨੂੰ ਕੰਟਰਾਸਟ ਲੁੱਕ ਦਿੱਤੀ ਹੈ ਜੀ ਸੂਟ ਨੂੰ, ਪਿਓਰ ਵਿਸਕੋਸ ਔਰਗੈਂਜ਼ਾ ਦੇ ਨਾਲ, ਫੋਰ ਸਾਈਡ ਵਰਕ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਇਹ ਵਾਲਾ ਸੂਟ ਕਿੱਦਾਂ ਲੱਗਿਆ। ਸਟਿਚਿੰਗ ਤੋਂ ਬਾਅਦ ਅਸਲੀ ਸੂਟ ਦੀ ਲੁੱਕ ਆਣੀ ਆ ਜੀ। ਪ੍ਰਾਈਸ ਹੈਗਾ ਪੰਦਰਾਂ ਹਜ਼ਾਰ ਪੰਜ ਸੌ ਇਸ ਸੂਟ ਦਾ। ਨੈਕਸਟ ਦਿਖਾਉਂਦੇ ਆ ਜੀ, ਪੰਦਰਾਂ ਹਜ਼ਾਰ ਪੰਜ ਸੌ ਦੇ ਵਿੱਚ ਸੂਟ ਬਣਿਆ ਹੋਇਆ ਗਲਾਸ ਟਿਸ਼ੂ ਦੇ ਉੱਪਰ। ਬਹੁਤ ਪਿਆਰੀ ਕਲੈਕਸ਼ਨ ਆ ਜੀ। ਨੈਕ ਦੇ ਉੱਪਰ ਵਰਕ ਆ ਤੇ ਸਾਰਾ ਹੈਵੀ ਵਰਕ ਨੀਚੇ ਨੂੰ ਜਾ ਰਿਹਾ ਹੈ। ਵਰਕ ਹੀ ਬਹੁਤ ਹੈਵੀ ਆ ਤੇ ਜਿਹੜੀ ਇਹਦੀ ਬਾਜੂ ਨੇ ਜੀ, ਉਹ ਤੁਹਾਨੂੰ ਇਦਾਂ ਹੈਵੀ ਲੁੱਕ 'ਚ ਉੱਪਰ ਨੂੰ ਬੇਲਾਂ ਜਾਂਦੀਆਂ ਮਿਲ ਜਾਣਗੀਆਂ। ਪੰਜ ਮੀਟਰ ਦਾ ਸੂਟ ਹੈ ਗਲਾਸ ਟਿਸ਼ੂ ਦੇ ਉੱਪਰ ਇਹ, ਤੇ ਜਿਹੜਾ ਇਹਦਾ ਦੁਪੱਟਾ ਹੈ ਉਹ ਵੀ ਦੇਖਣ ਵਾਲਾ ਬਣਦਾ ਹੈ। ਮਤਲਬ ਪੰਦਰਾਂ ਹਜ਼ਾਰ ਪੰਜ ਸੌ ਦੀ ਰੇਂਜ 'ਚ ਇੰਨਾ ਹੈਵੀ ਸੂਟ। ਆਹ ਦੇਖੋ ਜੀ ਦੁਪੱਟਾ, ਫੋਰ ਸਾਈਡ ਤੁਸੀਂ ਗੋਟਾ ਲੇਸ ਲਗਵਾ ਲਓ, ਪੇਸਟਿੰਗ ਲਗਵਾ ਲਓ, ਵਿੱਚੋਂ ਸਾਰਾ ਸੂਟ ਹੈਵੀ ਆ। ਪੰਦਰਾਂ ਹਜ਼ਾਰ ਪੰਜ ਸੌ ਦੇ ਵਿੱਚ ਗਲਾਸ ਟਿਸ਼ੂ ਦਾ ਇਹ ਬਹੁਤ ਯੂਨੀਕ ਜਿਹਾ ਸੂਟ। ਨੈਕਸਟ ਇਹ ਪਿਓਰ ਤੇ ਆ ਜੀ, ਬਸ ਐਦਾਂ ਹੀ ਪਿਓਰ ਆ ਇਹ, ਠੀਕ ਹੈ। ਇਹਦੇ ਨਾਲ ਸਲਵਾਰ ਆਪਾਂ ਡਾਈ ਕਰਾਣੀ ਆ ਤੇ ਚੌਦਾਂ ਹਜ਼ਾਰ ਸੂਟ ਦਾ ਪ੍ਰਾਈਸ ਆ। ਇਹ ਸੂਟ ਤੁਹਾਨੂੰ ਡਬਲ ਟੋਨ 'ਚ ਮਿਲੇਗਾ, ਲਾਈਟ ਐਂਡ ਡਾਰਕ ਜਾਂ ਕੰਟਰਾਸਟ ਹੈ ਇਹਦਾ ਫਰੋਜ਼ੀ ਦਾ ਹੀ। ਕਿਤੋਂ ਕਿਤੋਂ ਦੇਖੋ ਤੁਹਾਨੂੰ ਡਾਰਕ ਦਿਖੇਗਾ, ਕਿਤੋਂ ਲਾਈਟ ਦਿਖੇਗਾ, ਇੱਥੋਂ ਡਾਰਕ ਆ, ਇੱਥੋਂ ਡਾਰਕ ਆ, ਤੇ ਐਦਾਂ ਅਲੱਗ ਜਿਹਾ ਦਿਖੇਗਾ ਕਨਸੈਪਟ। ਇਹ ਇਹ ਅਲੱਗ ਚੀਜ਼ ਬਣੀ ਹੋਈ ਹੈ ਸਾਰੀ, ਠੀਕ ਹੈ ਜੀ। ਤੇ ਇਹਦੇ ਤੁਹਾਨੂੰ ਬੈਕ ਪੱਲੇ ਤੇ ਵੀ ਇਹ ਸਾਰਾ ਵਰਕ ਮਿਲੇਗਾ। ਬੈਕ ਦਾ ਪੱਲਾ ਬੂਟੀ ਆ ਤੇ ਬਾਜੂ ਨੇ। ਪੰਦਰਾਂ ਹਜ਼ਾਰ ਪ੍ਰਾਈਸ ਦੇ ਨਾਲ ਆ ਜੀ। ਦੁਪੱਟਾ ਫੋਰ ਸਾਈਡ ਹੈਵੀ ਦੇ ਨਾਲ ਆ ਸੂਟ ਇਹ ਬਹੁਤ ਪਿਆਰਾ ਪੀਸ ਆ। ਇਹਦੇ ਨਾਲ ਵੀ ਸਲਵਾਰ ਡਾਈ ਕਰਾਣੀ ਆ। ਨੈਕਸਟ ਆ ਜਾਓ ਜੀ, ਸਾਰਾ ਹੀ ਟੋਟਲੀ ਦਬਕੇ ਦੇ ਉੱਪਰ ਬਣਿਆ ਹੋਇਆ ਪੀਸ ਆ।
ਚੌਦਾਂ ਹਜ਼ਾਰ ਪੰਜ ਸੌ ਇਸ ਸੂਟ ਦਾ ਪ੍ਰਾਈਸ ਆ। ਔਰਗੈਂਜ਼ਾ ਸਟੱਫ ਦੇ ਉੱਪਰ ਬਣੀ ਹੋਈ ਸ਼ਰਟ ਹੈ ਜੀ ਇਹ, ਠੀਕ ਹੈ ਜੀ। ਵਰਕ ਤੁਸੀਂ ਦੇਖ ਸਕਦੇ ਹੋ, ਬਾਜੂ ਤੇ ਵਰਕ ਹੈ, ਸਲਵਾਰ ਡਾਈ ਕਰਾਣੀ ਆ, ਫੋਰ ਸਾਈਡ ਬਹੁਤ ਪਿਆਰਾ ਵਰਕ ਹੈ ਤੇ ਸਾਰੇ ਦੁਪੱਟੇ 'ਚ ਬੂਟੀ ਹੈ ਜੀ। ਨੈਕਸਟ ਇੱਕ ਸੂਟ ਦਿਖਾਉਂਦੇ ਆ, ਇਹ ਬਾਦਲਾ ਵਰਕ ਹੈ। ਬਾਦਲਾ ਵਰਕ ਬਹੁਤ ਟ੍ਰੈਂਡ 'ਚ ਅੱਜ ਕੱਲ੍ਹ। ਪੰਦਰਾਂ ਹਜ਼ਾਰ ਪੰਜ ਸੌ ਪ੍ਰਾਈਸ ਆ ਸੂਟ ਦਾ ਤੇ ਬਾਦਲਾ ਵਰਕ ਹੈ ਜੀ। ਪਹਿਲਾਂ ਤਾਂ ਵਰਕ ਦੇਖ ਲਓ, ਫਿਰ ਜਦੋਂ ਮੈਂ ਖੋਲ ਲਾਂਗੀ ਫਿਰ ਉਹ ਸੀ ਥਰੂ ਜਿਹਾ ਹੋ ਜਾਏਗਾ, ਨਹੀਂ ਦਿਖੇਗਾ। ਬਾਦਲਾ ਵਰਕ ਦਾ ਬਹੁਤ ਟ੍ਰੈਂਡ ਚੱਲ ਰਿਹਾ, ਕੁਛ ਅਲੱਗ ਤੇ ਯੂਨੀਕ ਜਿਹਾ ਰਾਇਲ ਜਿਹਾ ਸੂਟ ਬਣਦਾ। ਇਹ ਸੂਟ ਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋ ਕਿਸੇ ਵੀ ਕਲਰ 'ਚ, ਕੋਈ ਇਹਦਾ ਵਰਕ ਨਹੀਂ ਖਰਾਬ ਹੋਏਗਾ, ਸਾਰਾ ਹੈਂਡਮੇਡ ਆ ਜੀ ਸੂਟ ਬਣਿਆ ਹੋਇਆ, ਠੀਕ ਹੈ। ਪਿਓਰ ਔਰਗੈਂਜ਼ਾ ਦੀ ਸ਼ਰਟ ਆ, ਬਾਜੂ ਵੀ ਤੁਹਾਨੂੰ ਇਦਾਂ ਹੈਵੀ 'ਚ ਮਿਲਣਗੇ, ਇਹ ਸਾਰੀਆਂ ਬਾਜੂ ਨੇ ਇਹਦੀਆਂ ਹੈਵੀ 'ਚ। ਕਰੀਮੀ ਜਿਹਾ ਕਲਰ ਆ ਜੀ ਸੂਟ ਦਾ ਤੇ ਇਹ ਤੁਹਾਨੂੰ ਬੈਕ ਦਾ ਵਰਕ ਮਿਲ ਜਾਏਗਾ, ਸਾਰੇ ਦੇ ਵਿੱਚ ਬੂਟੀ ਆ। ਇਹ ਵੀ ਪੰਦਰਾਂ ਹਜ਼ਾਰ ਪੰਜ ਸੌ ਦੇ ਵਿੱਚ ਰਹੇਗਾ ਤੇ ਇਹਦੇ ਨਾਲ ਵੀ ਸਲਵਾਰ ਅਸੀਂ ਤੁਹਾਨੂੰ ਕਰੀਮ ਕਲਰ ਦੀ ਕਰੇਪ ਦੀ ਲਗਾ ਕੇ ਦੇਵਾਂਗੇ। ਤੇ ਦੁਪੱਟੇ ਦੀ ਲੁੱਕ ਦੇਖ ਲਓ ਜੀ, ਦੇਖੋ ਜੀ, ਇਹ ਹੈਗਾ ਬਾਦਲਾ ਵਰਕ ਤੇ ਬਣਿਆ ਹੋਇਆ, ਪੰਦਰਾਂ ਹਜ਼ਾਰ ਪੰਜ ਸੌ ਦੇ ਵਿੱਚ ਸੂਟ ਆ। ਨੈਕਸਟ ਆ ਜਾਓ ਗੋਟਾ ਪੱਤੀ ਦੇ ਉੱਪਰ, ਚੌਦਾਂ ਹਜ਼ਾਰ ਦਾ ਸੂਟ ਹੈ ਜੀ। ਇੱਦਾਂ ਬਣਿਆ ਹੋਇਆ ਬਹੁਤ ਪਿਆਰਾ ਜਿਹਾ ਪੀਸ, ਚੌਦਾਂ ਹਜ਼ਾਰ ਪ੍ਰਾਈਸ ਦੇ ਨਾਲ ਸੂਟ ਹੈ ਇਹ। ਇਹਦਾ ਸਟੱਫ ਬਹੁਤ ਸੋਹਣਾ ਲੱਗਿਆ ਹੋਇਆ, ਸ਼ਿਮਰ ਸੌਫਟ ਦੇ ਉੱਪਰ ਆ, ਬਾਜੂ ਵੀ ਹੈਵੀ ਚ ਨੇ, ਫੋਰ ਸਾਈਡ ਦੁਪੱਟਾ ਹੈਵੀ ਆ, ਸਾਰੇ ਚ ਬੂਟੀ ਰਹੇਗੀ, ਚੌਦਾਂ ਹਜ਼ਾਰ ਪ੍ਰਾਈਸ ਦੇ ਨਾਲ। ਬਾਦਲਾ ਤੇ ਗੋਟਾ ਪੱਤੀ ਦਾ ਵਰਕ ਹੈ ਜੀ, ਕੁਛ ਅਲੱਗ ਜਿਹੀ ਚੀਜ਼ ਦਿੱਤੀ ਹੈ ਇਹ ਵਾਲੀ ਤੁਹਾਨੂੰ, ਜਿਹਨੇ ਬਿਲਕੁਲ ਅਲੱਗ ਪਾਣਾ। ਸੋਲਾਂ ਹਜ਼ਾਰ ਅੱਠ ਸੌ ਇਹ ਸੂਟ ਦਾ ਪ੍ਰਾਈਸ ਆ। ਸੂਟ ਦੇਖ ਕੇ ਕਮੈਂਟ ਜ਼ਰੂਰ ਕਰ ਦਿਓ ਜੀ ਤੁਹਾਨੂੰ ਸੂਟ ਕਿੱਦਾਂ ਲੱਗਿਆ। ਉੱਪਰੋਂ ਵਾਈਟ ਆ ਜਾਏਗਾ, ਠੀਕ ਹੈ ਜੀ। ਇਹ ਸਾਰੇ ਬਹੁਤ ਰਾਇਲ ਜਿਹਾ ਵਰਕ ਹੋਇਆ ਹੋਇਆ ਬਾਦਲਾ ਤੇ ਗੋਟਾ ਪੱਤੀ ਦਾ ਕੰਮ ਹੈ ਇਸ ਸੂਟ ਦੇ ਉੱਪਰ, ਨੀਚੇ ਹੈਂਡ ਸਾਰਾ ਹੀ, ਠੀਕ ਹੈ। ਬਾਜੂ ਨੇ ਜੀ, ਇਹ ਬੈਕ ਸਾਈਡ ਦਾ ਪੱਲਾ ਆ ਗਿਆ, ਠੀਕ ਹੈ। ਬੈਕ ਦੇ ਪੱਲੇ ਤੇ ਵੀ ਤੁਹਾਨੂੰ ਹੈਵੀ ਵਰਕ ਮਿਲ ਜਾਏਗਾ, ਸਾਰੇ ਚ ਬੂਟੀ ਆ ਤੇ ਇਦਾਂ ਬਣੀ ਹੋਈ ਹੈ ਬੇਲ। ਇਹਦੇ ਨਾਲ ਵੀ ਅਸੀਂ ਤੁਹਾਨੂੰ ਪਿਓਰ ਕਰੀਮ ਸਲਵਾਰ ਦੇਣੀ ਆ ਤੇ ਬਸ ਦੁਪੱਟਾ ਦੇਖ ਲਿਓ ਸੂਟ ਦਾ, ਸੋਲਾਂ ਹਜ਼ਾਰ ਅੱਠ ਸੌ ਪ੍ਰਾਈਸ ਆ। ਦੇਖੋ ਜੀ ਦੁਪੱਟਾ, ਹੈਵੀ ਲੜਾਂ ਦੇ ਨਾਲ ਸੂਟ ਹੈ ਇਹ ਬਣਿਆ ਹੋਇਆ, ਇਹ ਬਹੁਤ ਰਾਇਲ ਆਈਟਮ ਹੈ।
ਇਹ ਮੇਰੀ ਸ਼ਾਰਟ ਵੀਡੀਓ ਦੇ ਵਿੱਚੋਂ ਹੀ ਬਹੁਤ ਸਾਰੇ ਆਰਡਰ ਆ ਰਹੇ ਆ ਇਸ ਸੂਟ ਦੇ। ਇਹ ਹੈਗਾ ਜੀ ਇੱਕ ਵਿਰਾਸਤੀ ਜਿਹਾ ਸੂਟ ਪੰਦਰਾਂ ਹਜ਼ਾਰ ਪੰਜ ਸੌ ਦਾ ਤੇ ਗੋਟਾ ਪੱਤੀ ਤੇ ਸੂਟ ਆ। ਇਹ ਸਟਨ ਸਿਲਕ ਔਰਗੈਂਜ਼ਾ ਸਟੱਫ ਤੇ ਬਣਿਆ ਹੋਇਆ, ਆਲ ਓਵਰ ਪੰਜ ਮੀਟਰ ਸੂਟ ਆ ਜੀ। ਕਲਰ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਮੈਂ ਸ਼ਾਰਟ ਵੀਡੀਓ ਪਾਈ ਸੀਗੀ, ਬਹੁਤ ਜ਼ਿਆਦਾ ਲਾਈਕ ਕਰਦੇ ਆ ਤੇ ਅਲੱਗ-ਅਲੱਗ ਕਲਰਾਂ ਤੇ ਬਣਾ ਰਹੇ ਆ। ਬਲੂ ਕਲਰ ਦਾ ਆਰਡਰ ਆਇਆ, ਯੈਲੋ ਦਾ ਆਰਡਰ ਆਇਆ, ਅਲੱਗ-ਅਲੱਗ ਕਲਰਾਂ ਦੇ ਨੇ ਤੇ ਤੁਸੀਂ ਕਿਸੇ ਵੀ ਕਲਰ 'ਚ ਬਣਾਉਣਾ ਤਾਂ ਫੋਰ ਸਾਈਡ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਵਰਕ ਤੁਸੀਂ ਦੇਖ ਸਕਦੇ ਹੋ, ਪੰਦਰਾਂ ਹਜ਼ਾਰ ਪੰਜ ਸੌ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਘਰ ਦੇ ਵਿੱਚ ਹੁਣ ਫੰਕਸ਼ਨ ਆ ਰਹੇ ਆ। ਵੀਡੀਓ ਦੇਖਣ ਲਈ thank you so ਮੱਚ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.